ਅੱਜ ਆਪਾਂ ਬਣਾਵਾਂਗੇ ਜੀ ਬੈਂਗਣ ਦਾ ਭੜਥਾ। ਜਿਨ੍ਹਾਂ ਨੂੰ ਬੈਂਗਣ ਦੀ ਸਬਜ਼ੀ ਖਾਣੀ ਨਹੀਂ ਪਸੰਦ, ਉਹ ਇਸ ਤਰ੍ਹਾਂ ਭੜਥਾ ਬਣਾ ਕੇ ਖਾਣਗੇ ਨਾ ਤੇ ਬਹੁਤ ਪਸੰਦ ਕਰਨਗੇ। ਜੋ ਬਾਹਰ ਦਾ ਖਾਣਾ ਪਸੰਦ ਕਰਦੇ ਆ ਨਾ, ਤੇ ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਆਪਾਂ ਬਿਲਕੁਲ ਹੀ ਰੈਸਟੋਰੈਂਟ ਤੇ ਢਾਬੇ ਸਟਾਈਲ ਅੱਜ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕਰਾਂਗੇ। ਉਮੀਦ ਕਰਦੀ ਹਾਂ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਲਾਸਟ ਤੱਕ ਜ਼ਰੂਰ ਦੇਖਿਓ। ਉਹਦੇ ਲਈ ਇੱਥੇ ਮੈਂ 600 ਗ੍ਰਾਮ ਬੈਂਗਣ ਲਏ ਆ, ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਮੈਂ ਸਾਫ਼ ਕਰ ਲਿਆ ਤੇ ਫਿਰ ਕੱਪੜੇ ਦੇ ਨਾਲ ਪੂੰਝ ਲਿਆ ਜੀ। ਤੇ ਫਿਰ ਇਹਨਾਂ ਨੂੰ ਨਾ ਆਪਾਂ ਗਰੀਸ ਕਰ ਲੈਣਾ। ਹੱਥਾਂ ਦੇ ਉੱਪਰ ਮੈਂ ਲਗਾਇਆ ਜੀ ਸਰੋਂ ਦਾ ਤੇਲ। ਸਰੋਂ ਦਾ ਤੇਲ ਆਪਾਂ ਇਸ ਤਰ੍ਹਾਂ ਸਾਰੇ ਬੈਂਗਣਾਂ ਦੇ ਉੱਪਰ ਲਗਾ ਦੇਣਾ। ਇਸ ਤਰ੍ਹਾਂ ਤੇਲ ਲਗਾਉਣ ਦੇ ਨਾਲ ਨਾ ਛਿਲਕਾ ਜਿਹੜਾ ਜਲਦੀ ਉਤਰ ਜਾਂਦਾ ਹੈ, ਜਲਦੀ ਲਹਿ ਜਾਂਦਾ ਹੈ। ਫਿਰ ਇਹਨਾਂ ਨੂੰ ਆਪਾਂ ਭੁੰਨਣਾ ਹੈ। ਤੁਹਾਡੇ ਘਰੇ ਚੁੱਲ੍ਹੇ ਦੇ ਵਿੱਚ ਅੱਗ ਹੈਗੀ ਹੈ, ਤੁਸੀਂ ਉੱਥੇ ਵੀ ਭੁੰਨ ਸਕਦੇ ਇਹਨਾਂ ਨੂੰ ਅੱਗ ਦੇ ਵਿੱਚ ਦੱਬ ਕੇ। ਤੇ ਆਪਾਂ ਇਹਨਾਂ ਨੂੰ ਨਾ ਗੈਸ ਤੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਬਿਨਾਂ ਭੁੰਨੇ ਵੀ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਬਿਨਾਂ ਭੁੰਨੇ ਵਾਲੀ ਰੈਸਪੀ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਫਿਰ ਗੈਸ ਦੇ ਉੱਪਰ ਰੱਖ ਕੇ ਨਾ ਇਹਨਾਂ ਦੀ ਡੰਡੀ ਤੋਂ ਫੜ ਫੜ ਕੇ ਇਸ ਤਰ੍ਹਾਂ ਘੁਮਾਉਂਦੇ ਜਾਵਾਂਗੇ ਤੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੋਂ ਆਪਾਂ ਭੁੰਨ ਲੈਣਾ ਹੈ। ਬਸ ਜਿਵੇਂ ਜਿਵੇਂ ਆਪਾਂ ਇਹ ਇੱਕ ਸਾਈਡ ਬਣ ਜਾਊਗੀ, ਕੁੱਕ ਹੋ ਜੂ, ਦੂਸਰੀ ਸਾਈਡ ਕਰ ਦੇਣੀ ਆ। ਫਿਰ ਮੈਂ ਇਹਨਾਂ ਨੂੰ ਸਿੱਧੇ ਰੱਖ ਕੇ ਵੀ ਚੰਗੀ ਤਰ੍ਹਾਂ ਭੁੰਨ ਲਿਆ ਸੀ। ਇਸੇ ਤਰ੍ਹਾਂ ਸਾਰੇ ਬੈਂਗਣ ਆਪਾਂ ਭੁੰਨਣੇ ਆ ਵਿੱਚ ਵਿੱਚ ਦੀ। ਬਸ ਇਸ ਤਰ੍ਹਾਂ ਇਹਨਾਂ ਦੀ ਪਲਟੀ ਕਰਦੇ ਜਾਣਾ, ਇੱਕ ਸਾਈਡ ਪੱਕ ਗਈ, ਫਿਰ ਦੂਜੀ ਸਾਈਡ ਉੱਪਰ ਕਰ ਦੇਣੀ ਆ। ਇਸੇ ਤਰ੍ਹਾਂ ਨਾਲ ਆਪਾਂ ਸਾਰੇ ਬੈਂਗਣ ਭੁੰਨ ਕੇ ਤਿਆਰ ਕਰ ਲੈਣੇ ਆ। ਤੇ ਫਿਰ ਮੈਂ ਸਿੱਧਾ ਰੱਖ ਕੇ ਵੀ ਇਹਨਾਂ ਨੂੰ ਚੰਗੀ ਤਰ੍ਹਾਂ 2 ਤੋਂ 3 ਮਿੰਟ ਭੁੰਨ ਲਿਆ ਸੀ ਜੀ। ਵਿੱਚ ਦੀ ਸੇਕ ਮੀਡੀਅਮ ਕਰ ਦਿੰਦੀ ਸੀ, ਵਿੱਚ ਦੀ ਹਾਈ। ਤੇ ਇਸ ਤਰ੍ਹਾਂ ਦੇ ਨਾਲ ਡੰਡੀ ਤੋਂ ਫੜ ਕੇ ਕਰਦੀ ਨਾ, ਆਪਣੇ ਹੱਥ ਵੀ ਨਹੀਂ ਜਲਦੇ। ਡੰਡੀਆਂ ਇਸ ਲਈ ਆਪਾਂ ਬਾਅਦ ਵਿੱਚ ਹੀ ਉਤਾਰ ਦਵਾਂਗੇ। ਤੇ ਇਸ ਤਰ੍ਹਾਂ ਸਿੱਧੇ ਰੱਖ ਕੇ ਵੀ ਮੈਂ ਇਹਨਾਂ ਨੂੰ 3 ਮਿੰਟ ਪਕਾਇਆ। ਫਿਰ ਇਸ ਤਰ੍ਹਾਂ ਚਾਕੂ ਜਾਂ ਨਾਈਫ ਦੇ ਨਾਲ ਤੁਸੀਂ ਚੈੱਕ ਕਰਕੇ ਦੇਖ ਲੈਣਾ ਕਿ ਤੁਹਾਡਾ ਨਾਈਫ ਆ ਜਿਹੜਾ ਚਾਕੂ ਅੰਦਰ ਤੱਕ ਜਾ ਰਿਹਾ ਤਾਂ ਤੁਹਾਡੇ ਬੈਂਗਣ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਚੁੱਕੇ ਆ। ਫਿਰ ਇਹਨਾਂ ਨੂੰ ਸਾਈਡ ਤੇ ਪਲੇਟ ਦੇ ਵਿੱਚ ਰੱਖ ਕੇ ਆਪਾਂ ਠੰਡਾ ਕਰ ਲਵਾਂਗੇ। ਠੰਡਾ ਕਰਨ ਦੇ ਬਾਅਦ ਫਿਰ ਇਹਨਾਂ ਦਾ ਆਪਾਂ ਛਿਲਕਾ ਉਤਾਰਾਂਗੇ ਨਾ ਤੇ ਆਰਾਮ ਦੇ ਨਾਲ ਉਤਰ ਜਾਵੇਗਾ। ਬਹੁਤ ਹੀ ਆਸਾਨੀ ਦੇ ਨਾਲ ਜਿਹੜਾ ਛਿਲਕਾ ਹੈ ਉਤਰ ਜਾਵੇਗਾ। ਇਸੇ ਤਰ੍ਹਾਂ ਛਿਲਕਾ ਉਤਾਰ ਕੇ ਨਾ ਆਪਾਂ ਸਾਰੇ ਬੈਂਗਣ ਸਾਫ਼ ਕਰ ਲੈਣੇ ਆ। ਆਸਾਨੀ ਦੇ ਨਾਲ ਹੀ ਉਤਰ ਲਿਆ ਜੀ। ਹਲਕਾ ਜਿਹਾ ਨਾਈਫ ਲੈ ਕੇ ਉਹਦੇ ਨਾਲ ਉਤਾਰ ਸਕਦੇ ਹੋ। ਐਕਚੁਅਲੀ ਮੇਰੇ ਨੇਲ ਨਹੀਂ ਹੈਗੇ ਸੀ, ਨਹੀਂ ਤਾਂ ਉਹ ਜਲਦੀ ਉਤਰ ਜਾਣੇ ਸੀਗੇ। ਤੇ ਸਾਰਾ ਛਿਲਕਾ ਉਤਾਰਨ ਤੋਂ ਬਾਅਦ ਨਾ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਛਿਲਕਾ ਆਪਾਂ ਉਤਾਰ ਲਿਆ ਜੀ ਤੇ ਫਿਰ ਆਪਾਂ ਇਹਦੀ ਨਾ ਜਿਹੜੀ ਡੰਡੀ ਹੈ ਇਸ ਤਰ੍ਹਾਂ ਚਾਕੂ ਦੇ ਨਾਲ ਕੱਟ ਕੇ ਅਲੱਗ ਕਰ ਦੇਣੀ ਆ।
ਡੰਡੀ ਮੈਂ ਅਲੱਗ ਕਰ ਲਏ ਜੀ। ਸਾਰੇ ਬੈਂਗਣ ਇਸੇ ਤਰ੍ਹਾਂ ਆਪਾਂ ਛਿੱਲ ਕੇ ਉਹਨਾਂ ਨੂੰ ਨਾ ਹਲਕਾ ਜਿਹਾ ਪਾਣੀ ਦੇ ਨਾਲ ਧੋ ਲਵਾਂਗੇ। ਉਹ ਚੰਗੀ ਤਰ੍ਹਾਂ ਉੱਪਰਲਾ ਜਿਹੜਾ ਛਿਲਕਾ ਹੈ ਸਾਫ਼ ਹੋ ਜਾਊਗਾ। ਤੇ ਮੈਂ ਹਲਕਾ ਜਿਹਾ ਇਹਨਾਂ ਨੂੰ ਨਾ ਟਿਸ਼ੂ ਪੇਪਰ ਦੇ ਨਾਲ ਸਾਫ਼ ਕਰ ਲਿਆ। ਤੁਸੀਂ ਕਿਸੇ ਵੀ ਤਰ੍ਹਾਂ ਕਾਟਨ ਦੇ ਕੱਪੜੇ ਦੇ ਨਾਲ ਵੀ ਸਾਫ਼ ਕਰ ਸਕਦੇ ਹੋ। ਤੇ ਇਸ ਤਰ੍ਹਾਂ ਵਿਚਕਾਰੋਂ ਕੱਟ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਚੈੱਕ ਕਰਕੇ ਦੇਖ ਲੈਣਾ ਹੈ ਕਿ ਇਹਦੇ ਵਿੱਚ ਕੋਈ ਕੀੜਾ ਵਗੈਰਾ ਤਾਂ ਨਹੀਂ ਜਾਂ ਕੋਈ ਸੁੰਡੀ ਵਗੈਰਾ ਤਾਂ ਨਹੀਂ। ਸਾਰੇ ਬੈਂਗਣ ਆਪਾਂ ਇਸੇ ਤਰ੍ਹਾਂ ਚੈੱਕ ਕਰਨੇ ਆ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਜੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬੈਂਗਣ ਦੇ ਭੜਥੇ ਦਾ ਤਰੀਕਾ ਜ਼ਰੂਰ ਪਸੰਦ ਆਵੇਗਾ। ਸਾਰੇ ਬੈਂਗਣ ਮੈਂ ਚੈੱਕ ਕਰ ਲਿਆ ਜੀ ਤੇ ਫਿਰ ਆਪਾਂ ਨਾ ਇਸ ਤਰ੍ਹਾਂ ਚਾਕੂ ਦੇ ਨਾਲ ਇਹਨਾਂ ਨੂੰ ਬਰੀਕ ਬਰੀਕ ਕਰ ਲੈਣਾ ਹੈ ਕਿ ਬਿਲਕੁਲ ਹੀ ਇੱਕ ਸਾਰਾ ਇਹਨਾਂ ਦਾ ਨਾ ਪੇਸਟ ਦੀ ਤਰ੍ਹਾਂ ਬਣਾ ਕੇ ਤਿਆਰ ਕਰ ਲੈਣਾ। ਕੱਟ ਕੇ ਬਿਲਕੁਲ ਇਹਨਾਂ ਨੂੰ ਮੈਸ਼ ਕਰ ਲਵਾਂਗੇ, ਜਿਸ ਤਰ੍ਹਾਂ ਆਪਾਂ ਪੋਟੈਟੋ ਮੈਸ਼ ਕਰਦੇ ਹੁੰਦੇ ਆ। ਤੇ ਸਾਰੇ ਬੈਂਗਣ ਮੈਂ ਬਰੀਕ ਬਰੀਕ ਇਸੇ ਤਰ੍ਹਾਂ ਕੱਟ ਲਿਆ ਜੀ। ਇਹਨਾਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੰਢ ਜਾਂ ਮੋਟਾ ਪੀਸ ਨਹੀਂ ਰਹਿਣਾ ਚਾਹੀਦਾ। ਥੋੜੇ ਥੋੜੇ ਮੋਟੇ ਪੀਸ ਹੈਗੇ ਆ ਜੀ ਹਾਲੇ। ਫਿਰ ਇਸ ਤਰ੍ਹਾਂ ਨਾ ਆਪਾਂ ਛੁਰੀ ਲਵਾਂਗੇ, ਫੋਕ ਲਵਾਂਗੇ, ਫੋਕ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਸਾਰੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਆਪਾਂ ਨਾ ਮਲ ਮਲ ਕੇ ਮੈਸ਼ ਕਰ ਲੈਣਾ। ਜੋ ਵੀ ਮੋਟਾ ਪੀਸ ਹੈਗਾ ਏ, ਬਸ ਮੋਟਾ ਪੀਸ ਨਹੀਂ ਰਹਿਣਾ ਚਾਹੀਦਾ ਕਿ ਖਾਣ ਦੇ ਵਿੱਚ ਆਪਣੇ ਮੂੰਹ ਦੇ ਵਿੱਚ ਨਾ ਆਵੇ। ਤੇ ਚਲੋ ਜੀ, ਮੈਂ ਚੰਗੀ ਤਰ੍ਹਾਂ ਬੈਂਗਣ ਮੈਸ਼ ਕਰ ਲਿਆ। ਫਿਰ ਲਗਾਵਾਂਗੇ ਤੜਕਾ। ਪੈਨ ਰੱਖਿਆ ਮੈਂ ਗੈਸ ਦੇ ਉੱਪਰ, ਉਹਦੇ ਵਿੱਚ ਇੱਕ ਕੜਛੀ ਲਈ ਹੈ ਜੀ ਦੇਸੀ ਘਿਓ। ਤੇ ਭੜਥਾ ਬਣਾਉਂਦੇ ਟਾਈਮ ਨਾ ਥੋੜਾ ਜਿਹਾ ਜ਼ਿਆਦਾ ਘਿਓ ਤੇਲ ਦੀ ਵਰਤੋਂ ਹੁੰਦੀ ਹੈ ਤੇ ਇਹਦੇ ਨਾਲ ਹੀ ਫਿਰ ਸਵਾਦ ਲੱਗਦਾ ਹੈ। ਘਿਓ ਨੂੰ ਗਰਮ ਕਰਨ ਤੋਂ ਬਾਅਦ ਵਿੱਚ ਜੀਰਾ ਪਾਇਆ। ਜੀਰੇ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਉਹਦੇ ਵਿੱਚ ਮੈਂ ਪਾਇਆ ਬਰੀਕ ਕੱਟ ਕੇ ਅਦਰਕ ਤੇ ਲਸਣ, ਆਪਾਂ ਕੱਟ ਕੇ ਪਾਉਣਾ ਹੈ ਜੀ ਬਰੀਕ। ਇਹਦੇ ਨਾਲ ਨਾ ਜਦੋਂ ਮੂੰਹ ਦੇ ਵਿੱਚ ਆਉਂਦਾ ਹੈ ਬੜਾ ਹੀ ਵਧੀਆ ਟੇਸਟ ਲੱਗਦਾ, ਬਹੁਤ ਵਧੀਆ ਸਵਾਦ ਆਉਂਦਾ ਹੈ। ਹਲਕਾ ਜਿਹਾ ਅਦਰਕ ਲਸਣ ਨੂੰ ਭੁੰਨਣ ਤੋਂ ਬਾਅਦ ਫਿਰ ਇੱਥੇ ਮੈਂ 3 ਪਿਆਜ਼ ਲਿਆ ਜੀ। ਪਿਆਜ਼ ਥੋੜੇ ਜਿਹੇ ਮੋਟੇ ਹੀ ਆਪਾਂ ਕੱਟ ਕੇ ਪਾਵਾਂਗੇ। ਪਿਆਜ਼ ਪਾ ਕੇ ਮਿਕਸ ਕਰਦੇ ਹੋਏ ਫਿਰ ਆਪਾਂ ਪਿਆਜ਼ਾਂ ਨੂੰ ਭੁੰਨ ਲੈਣਾ। ਪਿਆਜ਼ਾਂ ਦਾ ਰੰਗ ਦੇਖੋ ਗੋਲਡਨ ਹੋ ਗਿਆ ਏ। ਬਸ ਆਪਾਂ ਨੂੰ ਬਿਲਕੁਲ ਪਿਆਜ਼ ਆ ਨਾ ਜਿਹੜੇ ਇਸ ਤਰ੍ਹਾਂ ਦੇ ਹੀ ਚਾਹੀਦੇ ਆ। ਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਮਿਰਚ। ਹਰੀ ਮਿਰਚ ਆਪਾਂ ਸਵਾਦ ਅਨੁਸਾਰ ਪਾਉਣੀ ਹੈ ਜੀ। ਮੈਂ ਲਾਸਟ ਤੇ ਇਸ ਲਈ ਪਾ ਰਹੀ ਹਾਂ ਕਿ ਫਿਰ ਜਿਹੜੀਆਂ ਮਿਰਚਾਂ ਨਾ ਇਸ ਤਰ੍ਹਾਂ ਬੈਠਦੀਆਂ ਨਹੀਂ। ਤੇ ਨਾਲ ਹੀ 2 ਟਮਾਟਰ ਕੱਟ ਕੇ ਪਾ ਦਿੱਤੇ ਆ। ਤੜਕੇ ਦੇ ਵਿੱਚ ਨਾ ਪਿਆਜ਼ਾਂ ਦੀ ਤੇ ਟਮਾਟਰਾਂ ਦੀ ਥੋੜੀ ਜ਼ਿਆਦਾ ਵਰਤੋਂ ਹੁੰਦੀ ਹੈ ਕਿ ਭੜਥੇ ਦੇ ਵਿੱਚ ਦੇਖਦੇ ਵੀ ਸੋਹਣੇ ਲੱਗਦੇ ਆ ਤੇ ਬਹੁਤ ਵਧੀਆ ਭੜਥਾ ਬਣ ਕੇ ਤਿਆਰ ਹੁੰਦਾ ਏ। ਤੇ ਹਰੀ ਮਿਰਚ ਤੇ ਟਮਾਟਰ ਪਾ ਕੇ ਮਿਕਸ ਕਰਦੇ ਹੋਏ ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਭੁੰਨ ਲੈਣਾ ਹੈ ਕਿ ਟਮਾਟਰਾਂ ਦਾ ਕੱਚਾਪਨ ਖਤਮ ਹੋ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਟਮਾਟਰ ਆਪਣੇ ਨਰਮ ਹੋ ਗਏ ਆ।
ਚੰਗੀ ਤਰ੍ਹਾਂ ਤੜਕੇ ਨੂੰ ਪਕਾਉਣ ਤੋਂ ਬਾਅਦ ਫਿਰ ਪਾਵਾਂਗੇ ਜੀ ਮਸਾਲੇ ਲੋੜ ਤੇ ਸਵਾਦ ਅਨੁਸਾਰ। ਤੇ ਪਹਿਲਾਂ ਇੱਥੇ ਨਾ ਦੋ ਮੈਂ ਹਰੀਆਂ ਮਿਰਚਾਂ ਲੰਮੀਆਂ ਕੱਟ ਕੇ ਪਾ ਦਿੱਤੀਆਂ ਏ, ਸਿਰਫ ਵੀਡੀਓ ਦੇ ਲਈ, ਦੇਖਣ ਨੂੰ ਸੋਹਣੀਆਂ ਲੱਗਦੀਆਂ ਏ। ਨਾਲ ਹੀ ਕਸ਼ਮੀਰੀ ਲਾਲ ਮਿਰਚ, ਨਮਕ ਸਵਾਦ ਅਨੁਸਾਰ, ਹਲਦੀ ਪਾਊਡਰ ਤੇ ਧਨੀਆ ਪਾਊਡਰ 1 ਚਮਚ। ਬਸ ਇਹ ਘਰ ਦੇ ਨਾਰਮਲ ਮਸਾਲੇ ਪਾਉਣੇ ਆ, ਇਹਨਾਂ ਦੇ ਵਿੱਚ ਹੀ ਨਾ ਆਪਣਾ ਭੜਥਾ ਬਹੁਤ ਸਵਾਦ ਬਣ ਕੇ ਤਿਆਰ ਹੁੰਦਾ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾਇਓ, ਸਾਰੇ ਬਹੁਤ ਪਸੰਦ ਕਰਨਗੇ ਤੇ ਤੁਹਾਨੂੰ ਵੀ ਬਹੁਤ ਹੀ ਪਸੰਦ ਆਵੇਗਾ। ਮਸਾਲੇ ਪਾ ਕੇ ਉਹਨਾਂ ਨੂੰ 1 ਮਿੰਟ ਤੱਕ ਚੰਗੀ ਤਰ੍ਹਾਂ ਮੀਡੀਅਮ ਸੇਕ ਤੇ ਆਪਾਂ ਪਕਾ ਲਵਾਂਗੇ, ਭੁੰਨ ਲਵਾਂਗੇ। ਤੜਕਾ ਆਪਣਾ ਬਿਲਕੁਲ ਹੀ ਬਣ ਕੇ ਤਿਆਰ ਹੋਇਆ ਜੀ। ਤੜਕਾ ਬਹੁਤ ਵਧੀਆ ਬਣਿਆ ਤੇ ਇਸ ਤਰ੍ਹਾਂ ਆਪਾਂ ਨੂੰ ਤੜਕਾ ਦਿਖਣਾ ਚਾਹੀਦਾ ਭੜਥੇ ਦੇ ਵਿੱਚ। ਤੇ ਫਿਰ ਪਾ ਦੇਣਾ ਆਪਾਂ ਮੈਸ਼ ਕੀਤਾ ਹੋਇਆ ਬੈਂਗਣ। ਬੈਂਗਣ ਪਾ ਕੇ ਜੀ ਚੰਗੀ ਤਰ੍ਹਾਂ ਫਿਰ ਮਿਕਸ ਕਰਾਂਗੇ ਤੇ ਹਿਲਾਉਂਦੇ ਹੋਏ 2 ਤੋਂ 3 ਮਿੰਟ ਇਸੇ ਤਰ੍ਹਾਂ ਪਕਾਵਾਂਗੇ। ਜਿਹਦੇ ਵਿੱਚ ਕੋਈ ਪੀਸ ਹੋਊਗਾ ਉਹ ਵੀ ਮੈਸ਼ ਹੋ ਜਾਵੇਗਾ। ਤਾਂ ਨਾ ਇਸ ਤਰੀਕੇ ਦੇ ਨਾਲ ਜਿਹੜਾ ਇਹ ਭੜਥਾ ਹੈ ਬਹੁਤ ਹੀ ਲਾਜਵਾਬ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। ਰੈਸਟੋਰੈਂਟ ਤੋਂ ਵੀ ਕਿਤੇ ਜ਼ਿਆਦਾ ਟੇਸਟੀ। ਆਪਾਂ ਕੋਈ ਵੀ ਜ਼ਿਆਦਾ ਮਸਾਲਿਆਂ ਦੀ ਵਰਤੋਂ ਨਹੀਂ ਕਰਨੀ ਤੇ ਆਪਾਂ ਇਹਨੂੰ ਦੇਸੀ ਘਿਓ ਦੇ ਵਿੱਚ ਬਣਾਇਆ ਕਿ ਘਰ ਦੇ ਵਿੱਚ ਬਣੀ ਹੋਈ ਹਰ ਚੀਜ਼ ਨਾ ਸਾਫ਼ ਸੁਥਰੇ ਢੰਗ ਦੇ ਨਾਲ ਬਹੁਤ ਹੀ ਹੈਲਥੀ ਹੁੰਦੀ ਆ। ਚੰਗੀ ਤਰ੍ਹਾਂ ਇਸੇ ਤਰ੍ਹਾਂ ਮਲਦੇ ਮਿਕਸ ਕਰਦੇ ਹੋਏ ਨਾ ਆਪਾਂ 3 ਮਿੰਟ ਪਕਾਉਣਾ ਹੈ ਤੜਕੇ ਦੇ ਨਾਲ ਬੈਂਗਣ। ਪੂਰੇ 3 ਮਿੰਟ ਪਕਾਉਣ ਤੋਂ ਬਾਅਦ ਜੀ ਫਿਰ ਇਹਨੂੰ ਨਾ ਢੱਕ ਕੇ ਬਿਲਕੁਲ ਹੀ ਲੋ ਫਲੇਮ ਤੇ ਆਪਾਂ 3 ਮਿੰਟ ਹੋਰ ਪਕਾ ਲਵਾਂਗੇ। ਤੇ 3 ਮਿੰਟ ਬਾਅਦ ਦਿਖਾਉਣੀ ਆ ਸਾਈਡਾਂ ਤੇ ਜਿਹੜਾ ਘਿਓ ਆ ਨਾ ਦਿਖ ਰਿਹਾ ਏ ਤੇ ਕਿੰਨਾ ਵਧੀਆ ਭੜਥਾ ਬਣ ਕੇ ਤਿਆਰ ਹੋ ਚੁੱਕਾ ਹੈ ਜੀ ਆਪਣਾ। ਤੇ ਇੱਕ ਵਾਰੀ ਭੜਥੇ ਨੂੰ ਆਪਾਂ ਮਿਕਸ ਕਰਾਂਗੇ, ਹਿਲਾ ਕੇ ਚੈੱਕ ਕਰ ਲਵਾਂਗੇ। ਤੁਸੀਂ ਵੀ ਬੈਂਗਣ ਦਾ ਭੜਥਾ ਇਸ ਤਰ੍ਹਾਂ ਬਣਾਇਓ। ਅਗਰ ਕੋਈ ਬੈਂਗਣ ਖਾਣਾ ਨਹੀਂ ਪਸੰਦ ਕਰਦਾ ਤਾਂ ਮੈਂ ਜਿਹੜੀ ਛੋਟੀ ਵਾਲੀ ਬੈਂਗਣੀ ਹੁੰਦੀ ਆ, ਗੋਲ ਜਾਂ ਲੰਮੀ ਵਾਲੀ, ਉਹਨਾਂ ਨੂੰ ਵੀ ਕੱਟ ਕੇ ਹਮੇਸ਼ਾ ਭੜਥੇ ਹੀ ਬਣਾ ਲੈਣੀ, ਸਾਰੇ ਬਹੁਤ ਪਸੰਦ ਕਰਦੇ ਆ। ਤੇ ਉੱਪਰ ਦੀ ਪਾਵਾਂਗੇ ਜੀ ਫਰੈਸ਼ ਹਰਾ ਧਨੀਆ, ਪਾ ਕੇ ਮਿਕਸ ਕਰਾਂਗੇ। ਬੈਂਗਣ ਦਾ ਭੜਥਾ ਬਣ ਕੇ ਤਿਆਰ ਆ ਜੀ, ਬਿਲਕੁਲ ਹੀ ਰੈਸਟੋਰੈਂਟ ਦੇ ਢਾਬੇ ਸਟਾਈਲ, ਬਹੁਤ ਘੱਟ ਮਸਾਲਿਆਂ ਦੇ ਵਿੱਚ ਬਹੁਤ ਹੀ ਹੈਲਥੀ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕੀਤਾ ਹੈ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ, ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ। ਤੇ ਉੱਪਰ ਮੈਂ ਪਤਲੇ ਪਤਲੇ ਜਿਹੇ ਅਦਰਕ ਦੇ ਲੱਛੇ ਕੱਟ ਕੇ ਪਾ ਦਿੱਤੇ ਆ। ਬਹੁਤ ਹੀ ਸਵਾਦ ਭੜਥਾ ਬਣ ਕੇ ਤਿਆਰ ਆ ਜੀ ਤੇ ਤੁਹਾਨੂੰ ਵੀ ਜਰੂਰ ਪਸੰਦ ਆਇਆ ਹੋਵੇਗਾ। ਫਰੈਂਡ ਸਰਕਲ ਦੇ ਵਿੱਚ ਜਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।